ਹਾਂਜੀ ਦੋਸਤੋ, ਅੱਜ ਦਾ ਜੋ ਤੁਸੀਂ ਦੇਖ ਰਹੇ ਹੋ ਵਲੌਗ, ਇਹ ਆਪਣੇ ਪਿੰਡ ਰੱਸਾ ਖਿੱਚ ਮੁਕਾਬਲਾ ਕਰਵਾਇਆ ਗਿਆ ਸੀ
ਤੂੰ ਫੜ ਕੇ।
ਸਤਿ ਸ੍ਰੀ ਅਕਾਲ।
ਬਜ਼ੁਰਗਾਂ ਤੇ ਨੌਜਵਾਨਾਂ ਦੇ ਵਿੱਚ।
ਲੈ ਵੀ ਚੱਲ ਪਿਆ ਮੁਕਾਬਲਾ ਪੂਰਾ ਫਸਵਾ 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 ਮੁਕਾਬਲਾ ਪੂਰਾ।
ਐਂਡ ਤੱਕ ਦੇਖਿਓ ਕੌਣ ਬਾਜੀ ਮਾਰਦਾ। ਪੂਰਾ ਫਸਵਾਂ ਮੈਚ ਸੀਗਾ, ਐਂਡ ਤੱਕ ਜ਼ਰੂਰ ਦੇਖਿਓ।
ਉਧਰ ਨੌਜਵਾਨ ਕਹਿੰਦੇ ਅਸੀਂ ਨਹੀਂ ਘੱਟ ਰਹਿਣਾ ਤੇ ਬਜ਼ੁਰਗ ਕਹਿੰਦੇ ਅਸੀਂ ਨਹੀਂ ਘੱਟ ਰਹਿਣਾ। ਲੈ ਕੇ ਜੀ ਫਸਾ ਦੀਆਂ ਲੱਤਾਂ ਮੁੰਡਿਆਂ ਨੇ। ਉਹ ਸ਼ਾਬਾਸ਼, ਵਾਹ ਜੀ ਵਾਹ, ਵਾਹ ਜੀ ਵਾਹ। ਉਹ ਦੇਖੋ ਹੱਲਾ ਸ਼ੇਰੀ, ਸ਼ਾਬਾਸ਼, ਵਾਹ ਬਈ ਵਾਹ।
ਚੱਲ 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 ਓਏ, ਚੱਲ ਚੱਲ
ਉਹ ਬਾਬੇ ਜ਼ੋਰ ਲਾ ਹੋਰ, ਸ਼ਾਬਾਸ਼। ਲੈ ਗਏ, ਲੈ ਗਏ, ਲੈ ਗਏ ਬਸ। ਉਹ ਲੈ ਗਏ ਵੀ ਲੈ ਗਏ, ਲੈ ਗਏ ਖਿੱਚ ਕੇ। ਉਹ ਕਿੱਥੇ ਮੁੰਡੇ ਰੀਸਾਂ ਕਰਨਗੇ ਹੁਣ। ਸ਼ਾਬਾਸ਼, ਵਾਹ ਜੀ ਵਾਹ। ਉਹ ਲੈ ਗਏ, ਲੈ ਗਏ, ਲੈ ਗਏ, ਲੈ ਗਏ, ਲੈ ਗਏ, ਬੱਲੇ ਬੱਲੇ ਹੋ ਜੂ। ਓਏ ਅੱਜ ਪਤਾ ਲੱਗ ਗਿਆ ਬਈ, ਲੱਗ ਗਿਆ ਬਰਾਬਰ ਦੀ ਜ਼ੋਰ ਅਜਮਾਈ। ਵਾਹ ਜੀ ਵਾਹ, ਬਰਾਬਰ ਦੀ।
ਚੱਲ।
ਬਹੁਤ ਦਿਲਚਸਪ ਰੋਚਕ ਮੁਕਾਬਲਾ, ਬਹੁਤ ਹੀ ਕਮਾਲ ਦੀਆਂ ਬੜੀਆਂ ਲੱਤਾਂ ਉਡਾ ਰਹੇ ਵੀ ਜਵਾਨ, ਸ਼ਾਬਾਸ਼। ਉਹ ਲੈ ਗਏ ਵੀ ਬਾਬੇ ਨੂੰ ਖਿੱਚ ਕੇ ਮੁੰਡੇ, ਲੈ ਗਏ, ਲੈ ਗਏ, ਲੈ ਗਏ। ਸ਼ਾਬਾਸ਼, ਕਮਾਲ ਕਰਤੀ ਵੀ ਮੁੰਡਿਆਂ ਨੇ।